ਅੰਤਰਰਾਸ਼ਟਰੀ ਸਾਹਿਤਿਕ ਅਤੇ ਸੱਭਿਆਚਾਰਕ ਗਰੁੱਪ ਮੇਲਾ ਰੂਹਾਂ ਦਾ ਦੇ ਚੇਅਰਪਰਸਨ ਮਨਪ੍ਰੀਤ ਕੌਰ ਸੰਧੂ ਮੁੰਬਈ ਤੋਂ ਅੱਜ ਅਸੀਂ ਇਹਨਾਂ ਦੀ ਕਵਿਤਾ ਕਿਉਂ ਆਪ ਸਭ ਦੇ ਰੂਬਰੂ ਕਰ ਰਹੇ ਹਾਂ। ਦੋਸਤੋ, ਇਸ ਤੋਂ ਪਹਿਲਾਂ ਕਿ ਆਪਾਂ ਕਵਿਤਾ ਦਾ ਆਨੰਦ ਮਾਣੀਏ, ਦੋਸਤੋ, Kaler Amrit ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਪਹਿਲ ਦੇ ਆਧਾਰ ਉੱਤੇ ਮਿਲ ਜਾਣ। ਤੇ ਲਓ ਜੀ, ਮਨਪ੍ਰੀਤ ਕੌਰ ਸੰਧੂ ਮੁੰਬਈ ਤੋਂ ਆਪਾਂ ਇਹਨਾਂ ਦੀ ਕਵਿਤਾ ਪੇਸ਼ ਕਰ ਰਹੇ ਹਾਂ, ਕਿਉਂ। ਉਲਝਣ ਨਫ਼ਰਤ ਸਾੜਾ ਅਕਸਰ ਰਾਹ ਦੇ ਰੋੜੇ ਬਣਦੇ ਮੇਰੇ। ਉਲਝਣ ਨਫ਼ਰਤ ਸਾੜਾ ਅਕਸਰ ਰਾਹ ਦੇ ਰੋੜੇ ਬਣਦੇ ਮੇਰੇ। ਕੀ ਆਖਾਂ ਕਿ ਇਹਨਾਂ ਨੂੰ ਵੀ ਮੈਂ ਤਾਂ ਦਿਲੋਂ ਪਿਆਰ ਹਾਂ ਕਰਦੀ। ਲਹੂ ਮਾਸ ਦਾ ਰਿਸ਼ਤਾ ਸਾਡਾ, ਦਿਲ ਧੜਕਣ ਦੀ ਹਾਮੀ ਭਰਦਾ। ਕੀ ਦੱਸਾਂ ਕਿ ਮੈਂ ਤਾਂ ਅੱਜ ਵੀ ਪਲਕਾਂ ਵਿਛਾ ਇੰਤਜ਼ਾਰ ਹਾਂ ਕਰਦੀ। ਚਲੋ ਮੈਂ ਨਹੀਂ ਚੰਗੀ, ਤੁਸੀਂ ਸਿਆਣੇ, ਰਿਸ਼ਤੇ ਫਿਰ ਕਿਉਂ ਗੰਧਲੇ ਕਰਦੇ? ਔਰਤ ਔਰਤ ਦੀ ਦੁਸ਼ਮਣ ਬਣ ਕੇ ਕਿਉਂ ਨਫ਼ਰਤ ਵਿੱਚ ਜਾਵੇ ਮਰਦੀ? ਮੈਂ ਉੱਡਦੀ ਹਾਂ ਨਾਲ ਤੁਸਾਂ ਦੇ, ਮੈਂ ਉੱਡਦੀ ਹਾਂ ਨਾਲ ਤੁਸਾਂ ਦੇ, ਤੁਹਾਡੇ ਖੰਭ ਨੇ ਹਿੰਮਤ ਮੇਰੀ। ਬਿਨ ਕਸੂਰੋਂ ਰੂਹ ਇਹ ਮੇਰੀ ਛਲਣੀ ਛਲਣੀ ਤੁਸਾਂ ਨੇ ਕਰਤੀ। ਕਿੰਜ ਉਡਾਰੀ ਭਰਾਂ ਮੈਂ ਅੜਿਆ, ਹਿੰਮਤ ਮੇਰੀ ਸਾਥ ਨਹੀਂ ਦਿੰਦੀ। ਖੁਸ਼ੀਆਂ ਦੀ ਥਾਂ ਝੋਲੀ ਮੇਰੀ ਹੰਝੂਆਂ ਦੇ ਨਾਲ ਤੁਸਾਂ ਨੇ ਭਰਤੀ। ਖੁਸ਼ੀਆਂ ਦੀ ਥਾਂ ਝੋਲੀ ਮੇਰੀ ਹੰਝੂਆਂ ਦੇ ਨਾਲ ਤੁਸਾਂ ਨੇ ਭਰਤੀ।